ਆਪੇ ਪ੍ਰਤਿਪਾਲ।
ਚਿੰਤਾ ਜਿਸ ਮਨ ਮਾਹੇ,
ਤਿਸ ਤੇ ਬਿਰਥਾ ਕੋਈ ਨਾਹੀ।
ਮੇਰੇ ਮਨ ਮੇਰੇ ਸਦਾ ਹਰ ਜਾਪ।
ਅਬਿਨਾਸੀ ਪ੍ਰਭ ਆਪੇ ਆਪ।
ਆਪਨ ਕੀਆ ਕਿਛੁ ਨ ਹੋਏ,
ਜਿਸ ਸੋ ਪ੍ਰਾਨੀ ਲੋਚੈ ਕੋਏ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ।
ਕਹ ਨਾਨਕ ਜਪੇ ਕਰ ਨਾਮ।
ਬੰਧਨ ਨਾਹੀ ਮੋਹੈ, ਧਨਵੰਤਾ ਹੋਇ ਕਿਆ ਕੋ ਗਰਬੈ।
ਪਰਮੀ ਜੋ ਸਗਲ ਘਟ ਸੋਹੇ। ਜਸ ਸਭ ਜਿਸ ਜਲ ਸਰਵੈ।
ਅਤ ਸੂਰਾ ਜੇ ਕੋ ਕਹਾਵੈ,
ਪੱਕੀ ਕਲਾ ਬਿਨਾ ਕੈ ਧਾਵੈ।
ਕੋ ਹੋਏ ਬਹਿ ਦਾਤਾਰ।
ਤਿਸੇ ਤੇ ਨਾਰ ਜਾਣੈ ਗਵਾਰ।
ਜਿਸ ਗੁਰ ਪ੍ਰਸਾਦ ਟੂਟੇ ਹੋ ਰੋਗ,
ਨਾਨਕ ਸੋ ਜਨ ਸਦਾ ਅਰੋਗ।
ਜੋ ਮੰਦਰ ਕੋ ਥਮੈ ਥਮਨ,
ਤਿਉ ਗੁਰ ਕਾ ਸ਼ਬਦ ਮਨੇ ਸਮਨ।
ਜੋ ਪਾਖਾਨ ਨਾਮ ਚੜਤਰੈ।
ਪ੍ਰਾਣੀ ਗੁਰ ਚਰਨ ਲਗਤ ਤਿਸ ਤਰੈ।
ਜੋ ਅੰਧਕਾਰ ਦੀਪਕ ਪ੍ਰਗਾਸ,
ਗੁਰ ਦਰਸ਼ਨ ਦੇਖ ਮਨ ਹੋਏ ਵਿਕਾਸ।
ਮਹਾ ਧਿਆਨ ਮਾਰਗ ਪਾਵੈ।
ਤਿਉ ਸਾਧੂ ਸੰਗ ਜੋ ਪ੍ਰਗਟਾਏ।
ਤਿਨ ਸੰਤਨ ਕੀ ਬਾਛੋ ਤੂੰ,
ਨਾਨਕ ਕੀ ਹਰ ਲੋਚਾ ਪੂਰ।
ਮਨ ਮੂਰਖ ਕਾਹੇ ਦਿਲ ਲਾਈਐ।
ਗੁਰ ਲਿਖੇ ਕਾ ਲਿਖਿਆ ਨਾਨਕ ਪ੍ਰਭ ਅਲਖ ਵਡਾਣੀ।
ਬਾਰੰਬਾਰ ਬਾਰ ਪ੍ਰਭ ਜਪੀਐ।
ਕੀ ਅੰਮ੍ਰਿਤ ਮਨ ਤਨ
ਨਾਮ ਰਤਨ ਜਿਨ ਗੁਰਮੁਖ ਪਾਇਆ।
ਤਿਸ ਕਿਛ ਅਵਰ ਨਾਹੀ ਤਿਸ ਆਇਆ।
ਨਾਮ ਤਨ ਨਾਮੋ ਰੂਪ ਰੰਗ।
ਨਾਮੋ ਸੁਖ ਨਾਮ ਕਾ ਸੰਗ।
ਨਾਮ ਰਸ ਜੋ ਜਨ ਤ੍ਰਿਪਤਾਨੇ।
ਮਨ ਤਨ ਨਾਮੈ ਨਾਮ ਸਮਾਨੇ।
ਉਠਤ ਬੈਠਤ ਸੋਵਤ ਨਾਮ।
ਕੋ ਨਾਨਕ ਜਨ ਕੈ ਸਭ ਕਾਮ।
ਬੋਲੋ ਜਸ ਜਿਹਬਾ ਦਿਨ ਰਾਤ।
ਪ੍ਰਭ ਆਪਣੇ ਜਨ ਕੀਨੀ ਦਾਤ।
ਕਰੈ ਭਗਤ ਆਤਮ ਕੈ ਚਾਏ।
ਪ੍ਰਭ ਆਪਣੇ ਸਿਉ ਰਹੈ ਸਮਾਏ।
ਜੋ ਹੋਆ ਹੋਵਤ ਸੋ ਜਾਣੈ।
ਪ੍ਰਭ ਆਪਣੇ ਕਾ ਹੁਕਮ ਪਛਾਨੈ।
ਤਿਸ ਕੀ ਮਹਿਮਾ ਕੌਣ ਬਖਾਨੋ।
ਤਿਸ ਕਾ ਗੁਣ ਕਾ ਏਕ ਨ ਜਾਣੋ।
ਆਠ ਪਹਿਰ ਪ੍ਰਭ ਵਸੈ ਹਜੂਰੇ।
ਕਹੁ ਨਾਨਕ ਸੇ ਜਨ ਪੂਰੇ।
ਮਨ ਮੇਰੇ ਤਿਨ ਕੀ ਓਟ ਲੇ।
ਮਨ ਤਨ ਆਪਣਾ ਤਿਨ ਜਨ ਦੇ।
ਜਿਨ ਤਨ ਜਿਨ ਜਨ ਆਪਣਾ ਪ੍ਰਭੂ ਪਛਾਤਾ।
ਸੋ ਜਨ ਸਰਬ ਥੋਕ ਕਾ ਦਾਤਾ।
ਤਿਸ ਕੀ ਸਰਣ ਸਰਬ ਸੁਖ ਪਾਵੈ।
ਤਿਸ ਕੇ ਦਰ ਸਭ ਪਾਪ।
ਸੋ ਅੰਤਰ ਸੋ ਬਾਹਰ ਅਨੰਤ।
ਘਟ ਘਟ ਵਿਆਪ ਰਹਿਆ ਭਗਵੰਤ।
ਧਰਨ ਮਾਹੇ ਆਕਾਸ ਪਇਆਲ।
ਸਰਬ ਲੋਕ ਪੂਰਨ ਪ੍ਰਤਿਪਾਲ।
ਮਨ ਤਿਨ ਪਰਬਤ ਹੈ ਪਾਰ ਬ੍ਰਹਮ।
ਜੈਸੀ ਆਗਿਆ ਤੈਸਾ ਕਰਮ।
ਕੌਣ ਖਾਣੀ ਬੈਸਤ ਕਰ ਮਾਹੇ ਪਾਰ ਬ੍ਰਹਮ ਸਦਾ ਜਿਤੈ ਗਵਾਹੇ।
ਤਿਸਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ।
ਵੇਦ ਪੁਰਾਨ ਸਿਮਰਨ ਸੁਮੈ ਲੇਖ ਤਤਿਅਰ ਸੂਰਨ ਪਤਰ ਮੈਂ।
ਬਾਣੀ ਗ੍ਰੰਥੀ ਸਭ ਕੋ ਬੋਲੇ, ਆਪ ਅਡੋਲ ਨ ਕਬਹੂ ਡੋਲੇ।
ਸਰਬ ਕਲਾ ਕਰ ਖੇਲੈ ਲੇਖ ਮੋਲ ਨ ਪਾਈਐ ਗੁਣੀ ਅਮੋਲ।
ਸਰਬ ਜੋਤ ਮੈਂ ਜਾ ਕੀ ਜੋਤ, ਧਾਰ ਲਿਓ ਸੁਆਮੀ ਅਨਮੋਲ।
ਗੁਰ ਪ੍ਰਸਾਦ ਅਰੰਭ ਕਾ ਮਾਸ।
ਨਾਨਕ ਤਿਨ ਮਹਿ ਇਹੋ ਮਿਸਾਸ।
ਸੰਤ ਜਨਾ ਕਾ ਏਕਨ ਸਭ ਧਰਮ।
ਸੰਤ ਜਨਾ ਕੈ ਹਿਤ ਸਭ ਧਰਮ।
ਸੰਤ ਜਨਾ ਸੁਨੈ ਸ਼ੁਭ ਬਚਨ।
ਸਰਬ ਵਿਆਪੀ ਰਾਮ ਸੰਗ ਰਤਨ।
ਜਿਉ ਜਾਈ ਵਨ ਸਭਨਾ ਕਾ ਸੰਗ।
ਜਾ ਕੇ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੈ।
ਸੁਨ ਸੁਨ ਅਨੰਦ ਕਰੇ ਸਭ ਕਾਜੈ।
ਪ੍ਰਗਟੇ ਕਾਲ ਮਹਾਂਤ ਕੈ ਮਾਥੇ।
ਨਾਨਕ ਉਤਰੇ ਤਿਨ ਕੇ ਸਾਥ।
ਲਾਜ ਰਹੈ, ਜਮ ਸਤਿ ਨਾਮ ਹੈ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ।
ਰਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ।
ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ।
ਕਮਲ ਪ੍ਰਭ ਕੇ ਨਿਤ ਧਿਆਵੋ।
ਕਵਨ ਸੁਮਤ ਜਿਤ ਪ੍ਰੀਤਮ ਪਾਵੋ।
ਆਨਾ ਤੇਰਾ ਅੰਤ ਨਾ ਜਾਣਾ ਮੇਰੇ ਲਾਲ ਜੀਓ, ਮੇਰੇ ਲਾਲ ਜੀਓ। ਜਲ ਥਲ ਮਹੀਅਲ ਭਰਪੂਰ ਲੀਣਾ, ਜਲ ਥਲ ਮਹੀਅਲ ਭਰਪੂਰ ਲੀਣਾ।
ਆਪੇ ਸਰਬ ਸਮਾਨਾ। ਤੂੰ ਆਪੇ ਸਰਬ ਸਮਾਨਾ, ਆਪੇ ਸਰਬ ਸਮਾਨਾ, ਮੇਰੇ ਲਾਲ ਜੀਓ।
ਮਾਰਾ ਦਰਸਨੋ ਦੇਖ ਤੁਮਾਰਾ ਦਰਸਨੋ ਮੇਰਾ ਮਨ ਥੀਰੇ, ਮੈਂ ਗਰੀਬ ਸਚ ਟੇਕ ਮੇਰੇ ਸਤਿਗੁਰ ਪੂਰੇ, ਮੈਂ ਗਰੀਬ ਸਚ ਟੇਕ। ਕੋਈ ਨ ਕਿਸਹੀ ਸੰਗ ਕਾਹੇ ਗਰਬੀਐ, ਕੋਈ ਨ ਕਿਸਹੀ ਸੰਗ ਕਾਹੇ ਗਰਬੀਐ, ਕੋਈ ਨ ਕਿਸਹੀ ਸੰਗ ਕਾਹੇ ਗਰਬੀਐ, ਕੋਈ ਨ ਕਿਸਹੀ ਸੰਗ ਕਾਹੇ ਗਰਬੀਐ। ਏਕ ਆਸ ਭਰੋਸਾ ਆਸ ਭਰੋਸਾ ਖਸਮ ਕਾ, ਆਸ ਭਰੋਸਾ ਖਸਮ ਕਾ, ਆਸ ਭਰੋਸਾ ਖਸਮ ਕਾ, ਆਸ ਭਰੋਸਾ ਖਸਮ ਕਾ। ਨਾਨਕ ਕੇ ਜੀਅਰੇ ਮੈਂ ਗਰੀਬ ਸੱਚ ਟੇਕ ਮੇਰੇ ਸਤਿਗੁਰ ਪੂਰੇ। ਮੈਂ ਗਰੀਬ ਸੱਚ ਟੇਕ ਤੂੰ, ਮੈਂ ਗਰੀਬ ਸੱਚ ਟੇਕ ਤੂੰ, ਮੈਂ ਗਰੀਬ ਸੱਚ ਟੇਕ ਤੂੰ, ਮੈਂ ਗਰੀਬ ਸੱਚ, ਮੈਂ ਗਰੀਬ ਸੱਚ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਗਿਆ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਏ। ਸ਼ਬਦ ਤਾ ਗਾਵੋ ਹਰੀ ਕੇਰਾ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਿਆ। ਅੰਗੀਕਾਰੋ ਸਭਨਾ ਕਲਾ ਰਖ ਸੁਆਮੀ ਸੋ ਕਿਉ ਨੋ ਵਿਸਾਰੇ। ਕਹੇ ਨਾਨਕ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕਿਛੈ ਤੇਰੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਦੇਖਾਂ ਸਭ ਗਵਾਏ। ਸਚ ਨਾਮ ਸੁਖਮਨ ਆਏ ਵਸਿਆ, ਜਿਨ ਦੇਖਾ ਸਭ ਗਵਾਏ। ਸਦਾ ਕੁਰਬਾਨ ਸਦਾ ਗੁਰ ਭੇਟੋ, ਜਿਨ ਆਏ ਵਡਿਆਈਆਂ। ਕਹਿ ਨਾਨਕ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਕਰ ਸੁਭਾਗੇ, ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਨ ਦਰਸਾਈਆਂ। ਪੰਜ ਦੂਤ ਦੁਆਰ ਕੀਤੇ, ਕਾਲ ਕੰਟਕ ਮਾਰਿਆ। ਜੋ ਕਰਮ ਪਾਇਆ ਦੋਜੀ ਕੋ ਸੇ ਨਾਮ ਹਰ ਲਾਗ। ਕਹਿ ਨਾਨਕ ਆਨੰਦ ਹੋਆ, ਤਿਨ ਕਰ ਅਨਹਦ ਵਾਜ। ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰਨ ਹੋਏ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸਤ
ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਜੋਤ ਸਰੂਪ ਧੁਰ ਕੀ ਬਾਣੀ ਆਈ।
ਤਿਨ ਸਗਲੀ ਚਿੰਤ ਮਿਟਾਈ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਸਿਦਕਵਾਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਦਕ ਕੇਸਾਂ ਸੁਆਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਬ੍ਰਹਮ ਗਿਆਨੀ ਭਾਈ ਕਨ੍ਹਈਆ ਸਾਹਿਬ ਜੀ ਦੀ ਸੇਵਾ ਸਮਦ੍ਰਿਸ਼ਟੀ, ਮਹਾਨ ਪਰਉਪਕਾਰੀ ਲੰਗਰ ਦੇ ਧਨੀ ਮਹੰਤ ਬਾਬਾ ਜਵਾਹਰ ਸਿੰਘ ਜੀ ਖੂੰਡੇ ਵਾਲੇ, ਸਰਬੱਤ ਮਹਾਂਪੁਰਖਾਂ ਦੀ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਇਸ ਸਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ।
ਵਾਹਿਗੁਰੂ। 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 ਵਾਹਿਗੁਰੂ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੇ, ਚਿਤਾਵਨ ਕਾ ਸਦਕਾ ਸਤ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ।
ਵਾਹਿਗੁਰੂ।
ਦਸ਼ਮੇਸ਼ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਵੱਲੋਂ ਹਫ਼ਤਾਵਾਰੀ ਦੀਵਾਨ Shri sukhmani sahib ਜੀ ਦੇ ਪਾਠ ਤੇ ਕੀਰਤਨ ਚ ਪਾਤਸ਼ਾਹ ਪ੍ਰੇਮੀ ਪਰਿਵਾਰ ਸਰਦਾਰ ਕਮਰਜੀਤ ਸਿੰਘ ਜੀ ਸਚਦੇਵਾ ਜੀਆਂ ਦੇ ਗ੍ਰਹਿ ਵਿਖੇ ਹੋਏ ਹਨ। ਚ ਪਾਤਸ਼ਾਹ ਘਰ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਹਿਰਦੇ ਕਲ ਬਖਸ਼ਿਸ਼ ਕਰਨੀ ਆ, ਆਪਣੇ ਨਾਮ ਦੀ ਦਾਤ ਦੀ ਬਖਸ਼ਿਸ਼ ਕਰਨੀ, ਸਰਬੱਤ ਦੇ ਭਲੇ ਦੀ ਅਰਦਾਸ। ਸਰਬੱਤ ਨੂੰ ਤੰਦਰੁਸਤੀ ਬਖਸ਼ਿਸ਼ ਕਰੋ ਜੀਓ, ਸਰਬੱਤ ਮਿਹਰ ਭਰਤ ਰੱਖਣਾ। ਦਸ਼ਮੇਸ਼ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਵੱਲੋਂ ਹਫ਼ਤਾਵਾਰੀ ਦੀਵਾਨ ਸੁਖਮਨੀ ਸਾਹਿਬ ਦੇ ਪਾਠ ਤੇ ਕੀਰਤਨ ਸ ਕਮਰਜੀਤ ਸਿੰਘ ਜੀ ਸਚਦੇਵਾ ਪਰਿਵਾਰ ਦੇ ਗ੍ਰਹਿ ਵਿਖੇ ਹੋਏ ਹਨ। ਘਰ ਵਿੱਚ ਸੁੱਖ ਸ਼ਾਂਤੀ ਹੋਵੇ ਤੇ ਵਿਦੇਸ਼ਾਂ 'ਚ ਜੋ ਬੱਚੇ ਬੱਚੇ ਰਹਿੰਦੇ ਹਨ ਸੱਚੇ ਪਾਤਸ਼ਾਹ ਸੁਖੀ ਰਹਿਣ ਤੇ ਵਿਦੇਸ਼ਾਂ 'ਚ ਪੱਕਿਆਂ ਹੋਣ, ਮਿਹਰ ਕਰੋ, ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ। ਸੁੰਦਰ ਮਾਲੇ ਭੇਟਾ ਹਰ ਤਰ੍ਹਾਂ ਕਰਕੇ ਭੇਟਾਵਾਂ ਸੱਚੇ ਪਾਤਸ਼ਾਹ। ਪਰਿਵਾਰ ਵੱਲੋਂ ਸੁਸਾਇਟੀ ਵਾਸਤੇ ਬੇਅੰਤ ਮਾਇਆ ਸੱਚੇ ਪਾਤਸ਼ਾਹ ਹਰ ਤਰ੍ਹਾਂ ਕਰਕੇ।
ਕੀਜੇ ਹਰ ਬਾਂਝਾ, ਤਿਨ ਸੁੰਝੀ ਦੇਹ ਫਿਰੇ ਬਿਨ ਨਾਵੇਂ, ਓਏ ਖਪ ਖਪ ਮੂਏ ਕਰੰਝਾ। ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਤਿਨ ਸੁੰਝੀ ਦੇਹ ਫਿਰੇ ਬਿਨ ਨਾਵੇਂ, ਓਏ ਖਪ ਖਪ ਮੂਏ ਕਰੰਝਾ।
ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ। ਹਰ ਕੀਰਤ ਕਲ ਜੁਗ ਪਤ ਉਤਮ, ਹਰ ਪਾਈਏ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਬਿਖ ਗਏ ਗਵਾਜਾ। ਸਤਿਗੁਰ ਸਾਹਿਬ ਪਾਇਆ ਵਡ ਦਾਨਾ, ਹਰ ਕੀਏ ਬਹੁ ਗੁਣ ਸਾਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਜਬ ਦਰ ਕਾਗਦ ਬਾਰੇ, ਜਨ ਨਾਨਕ ਲੇਖਾ ਸਮਝਾ। ਦਸ਼ਮੇਸ਼ ਵੈਲਫੇਅਰ ਸੁਸਾਇਟੀ ਵੱਲੋਂ ਕਾਫੀ ਲੰਮੇ ਸਮੇਂ ਤੋਂ ਅਲੱਗ-ਅਲੱਗ ਸੰਗਤਾਂ ਦੇ ਗ੍ਰਹਿ ਵਿਖੇ, ਗੁਰਦੁਆਰਾ ਸਾਹਿਬ ਜੀ ਵਿਖੇ ਸਜਦੇ ਆ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਕੇ ਆਪਣੀ ਸੇਵਾ ਸੁਸਾਇਟੀ ਦੇ ਮੈਂਬਰਾਂ ਤੋਂ ਆਪ ਲੈਂਦੇ ਹਨ। ਅੱਜ ਦੇ ਦੀਵਾਨਾਂ ਦੀ ਸਮੁੱਚੀ ਸੇਵਾ ਗੁਰੂ ਘਰ ਦੇ ਪ੍ਰੀਤਵਾਨ ਸਰਦਾਰ ਕੰਵਰਜੀਤ ਸਿੰਘ ਜੀ ਸਚਦੇਵਾ ਜੀ ਦੇ ਗ੍ਰਹਿ ਵਿਖੇ ਹੋਈ ਹੈ। ਮਹਾਰਾਜ ਨੇ ਤੁੱਠ ਕੇ ਅੱਜ ਇਹ ਪਰਿਵਾਰ ਪਾਸੋਂ ਸੇਵਾ ਲਈ। ਦਸ਼ਮੇਸ਼ ਵੈਲਫੇਅਰ ਸੁਸਾਇਟੀ ਵੱਲੋਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜੇ ਸੇਵਾ ਦਾ ਮੌਕਾ ਬਖਸ਼ਿਆ। ਆਈਆਂ ਸੰਗਤਾਂ ਦਾ ਵੀ ਪਰਿਵਾਰ ਵੱਲੋਂ, ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਆਪ ਜੀ ਹਰ ਐਤਵਾਰ ਦਰਸ਼ਨ ਦਿੰਦੇ ਹੋ। ਆਪ ਜਿਸ ਤਰ੍ਹਾਂ ਜਾਣਦੇ ਹੋ, ਸਤਿਗੁਰਾਂ ਦੀ ਬਖਸ਼ਿਸ਼, ਸੰਗਤਾਂ ਦਾ ਪਿਆਰ ਇੱਕ ਪਰਿਵਾਰ ਨੂੰ ਸਰਪਾਹ ਦੇ ਰੂਪ ਵਿੱਚ ਦਿੱਤਾ ਜਾਣਾ ਹੈ।